ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ Baba Noudh Singh Sahib ji. ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਦੇ ਮਾਲਕ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸਰਬ ਸ਼ਕਤੀਵਾਨ ਦੀਨ ਦੁਨੀ ਦੇ ਪਾਤਸ਼ਾਹ ਦਿਆਲੂ ਕਿਰਪਾਲੂ ਮਹਾਰਾਜ ਦੀਆਂ ਪਾਵਨ ਪਵਿੱਤਰ ਬਾਣੀ ਜਿਹੜੀ ਖਾਲਸਾ ਜੀ ਮਨ ਵਿੱਚ ਪਏ ਹੋਏ ਹੰਧੇਰੇ ਨੂੰ ਦੂਰ ਕਰਦੀ ਹੈ ਤੇ ਚਾਨਣ ਵਾਂਗ ਇਸ ਹਿਰਦੇ ਵਿੱਚ ਖਾਲਸਾ ਜੀ ਆਪਣੀ ਜੋਤ ਨੂੰ ਪ੍ਰਗਟ ਕਰ ਦਿੰਦੀ ਹੈ। ਜੇ ਕੋਈ ਸ਼ਰਧਾ ਵਸ ਹੋ ਕੇ, ਪ੍ਰੇਮ ਵਸ ਹੋ ਕੇ ਮਹਾਰਾਜ ਦੀ ਬਾਣੀ ਦਾ ਜਾਪ ਅਭਿਆਸ ਕਰਦਾ ਹੈ, ਹੌਲੀ ਹੌਲੀ ਖਾਲਸਾ ਜੀ ਉਹਦੇ ਅੰਦਰ ਜਿਹੜਾ ਅਗਿਆਨਤਾ ਦਾ ਹਨੇਰਾ ਹੈ ਉਹ ਆਪਣੇ ਆਪ ਚੁੱਕਿਆ ਜਾਂਦਾ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਸੋਝੀ ਆਉਣ ਲੱਗ ਪੈਂਦੀ ਹੈ। ਇਹ ਸਮਝ ਆ ਜਾਂਦੀ ਹੈ ਸੰਸਾਰ ਦੇ ਵਿੱਚ ਕੀ ਕਰਨਾ, ਕਿਵੇਂ ਕਰਨਾ, ਕਿਵੇਂ ਰਹਿਣਾ, ਕਿਵੇਂ ਵਿਚਰਨਾ, ਕਿਵੇਂ ਜੀਵਨ ਦੇ ਵਿੱਚ ਚੱਲਣਾ ਹੈ, ਗੁਰੂ ਦੀ ਕੀ ਅਹਿਮੀਅਤ ਹੈ, ਗੁਰੂ ਕੀ ਕਰਦਾ ਹੈ, ਲੋਕ ਕੀ ਹੈ, ਪਰਲੋਕ ਕੀ ਹੈ, ਸੁੱਖ ਕਿਉਂ ਆਉਂਦੇ ਹਨ, ਦੁੱਖ ਕਿਉਂ ਆਉਂਦੇ ਹਨ, ਕਿਉਂ ਚਿੰਤਾ ਝੋਰਾ ਸੋਗ ਵਿਆਪਦਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਕਿਵੇਂ ਫੜਨਾ ਹੈ, ਕਿਵੇਂ ਨੱਥ ਪਾਉਣੀ ਹੈ, ਕਿਰਤ ਵਿਰਤ ਕਰਦਿਆਂ ਕਿਵੇਂ ਵਾਹਿਗੁਰੂ ਜੀ ਨਾਲ ਜੁੜਨਾ ਹੈ, ਜੇ ਨਾ ਨਾਮ ਜਪਾਂਗਾ ਤੇ ਕੀ ਹੋਵੇਗਾ, ਜੇ ਜਪਾਂਗਾ ਤਾਂ ਕੀ ਹੋਵੇਗਾ। ਇਹ ਹਰ ਪ੍ਰਕਾਰ ਦੀ ਸੋਝੀ ਮਹਾਰਾਜ ਦੀ ਬਾਣੀ ਵਿੱਚੋਂ ਖਾਲਸਾ ਜੀ ਪ੍ਰਾਪਤ ਹੁੰਦੀ ਹੈ। ਪਰ ਜਿਹਦਾ ਚਿੱਤ ਮਹਾਰਾਜ ਦੀ ਬਾਣੀ ਵਿੱਚ ਲੱਗ ਜਾਵੇ, ਜਿਹਦਾ ਚਿੱਤ ਲੱਗ ਜਾਂਦਾ ਹੈ ਖਾਲਸਾ ਜੀ, ਉਹਨੂੰ ਅਨੇਕਾਂ ਹੀ ਚੀਜ਼ਾਂ ਇਸ ਬਾਣੀ ਵਿੱਚੋਂ ਪ੍ਰਾਪਤ ਹੁੰਦੀਆਂ, ਕਿਉਂਕਿ ਸਤਿਗੁਰੂ ਖਾਲਸਾ ਜੀ ਸਾਰੀਆਂ ਕਲਾਂ ਵਿੱਚ ਸੰਪੂਰਨ ਹੁੰਦਾ ਹੈ, ਪੂਰਨ ਹੁੰਦਾ ਹੈ। ਗੁਰੂ ਤੋਂ ਬਿਨਾਂ ਸੰਸਾਰ ਦੇ ਵਿੱਚ ਕੋਈ ਬਾਂਹ ਫੜਨ ਵਾਲਾ ਨਹੀਂ। ਇਸ ਕਲਯੁਗ ਦੇ ਵਿੱਚ ਖਾਲਸਾ ਜੀ ਗੁਰੂ ਦੀ ਵੱਡੀ ਮਹਾਨਤਾ ਹੈ। ਜਿਹੜਾ ਗੁਰੂ ਦੀ ਚਰਨ ਸ਼ਰਨ ਵਿੱਚ ਹੈ ਉਹ ਕਲਯੁਗ ਦੇ ਪ੍ਰਭਾਵ ਤੋਂ ਵੀ ਬਚਿਆ, ਕਲਯੁਗ ਦੀ ਮਾਰ ਤੋਂ ਵੀ ਬਚਿਆ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਹਿੰਦੇ ਨੇ, ਭਾਈ ਨਾਮ ਜਿਹੜਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਉਹੀ ਖਾਲਸਾ ਜੀ ਪਾਰ ਕਰਨ ਵਾਲਾ ਹੈ, ਸੁੱਖ ਦੇਣ ਵਾਲਾ ਹੈ, ਆਨੰਦ ਦੇਣ ਵਾਲਾ ਹੈ। ਉਸ ਤੋਂ ਬਿਨਾਂ ਹੋਰ ਕੋਈ ਖਾਲਸਾ ਜੀ ਕਿਸੇ ਪ੍ਰਕਾਰ ਸੁੱਖ ਦੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ। ਨਾਮ ਦੀ ਕਮਾਈ ਕਰਨੀ ਖਾਲਸਾ ਜੀ ਚੱਲਣਾ ਔਖਾ ਹੈ, ਪਰ ਜਿਸ ਵੇਲੇ ਗੱਡੀ ਤੁਰ ਪੈਂਦੀ ਹੈ ਫੇਰ ਮਹਾਰਾਜ ਦੀ ਕਿਰਪਾ ਨਾਲ ਆਨੰਦ ਬਣਨ ਲੱਗ ਪੈਂਦਾ। ਸੋ ਗੁਰੂ ਮਹਾਰਾਜ ਨੇ ਦਿੱਤਾ ਹੋਇਆ ਜਿਹੜਾ ਸਾਨੂੰ ਗੁਰ ਮੰਤਰ ਹੈ, ਵਾਹਿਗੁਰੂ ਸ਼ਬਦ ਹੈ ਖਾਲਸਾ ਜੀ, ਉਹਦਾ ਅਭਿਆਸ ਕਰਦੇ ਰਹੀਏ। ਤੁਰਦੇ ਫਿਰਦੇ ਵਾਹਿਗੁਰੂ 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 ਇਹ ਜਾਪ ਕਰਦੇ ਰਹੀਏ। ਇਹਦੇ ਨਾਲ ਖਾਲਸਾ ਜੀ ਸਰੀਰ ਦੇ ਵਿੱਚ ਜਿਹੜੀਆਂ ਬੇਅੰਤ ਸ਼ਕਤੀਆਂ ਨੇ ਜਿਨ੍ਹਾਂ ਦਾ ਸਾਨੂੰ ਪਤਾ ਨਹੀਂ ਲੱਗਦਾ। ਤੇ ਖਾਲਸਾ ਜੀ ਉਹ ਸੁੱਤੀਆਂ ਹੀ ਸ਼ਕਤੀਆਂ ਜਿਹੜੀਆਂ ਸੰਸਾਰ ਤੋਂ ਬੰਦਾ ਤੁਰ ਜਾਂਦਾ। ਇਹ ਸਰੀਰ ਦੇ ਵਿੱਚ ਬਹੁਤ ਕੁਛ ਹੈ। ਹਰੀ ਦਾ ਮੰਦਰ ਮਹਾਰਾਜ ਨੇ ਇਹਨੂੰ ਆਖਿਆ, ਤੇ ਹਰੀ ਦੇ ਮੰਦਰ ਵਿੱਚ ਖਾਲਸਾ ਜੀ ਬੇਅੰਤ ਸ਼ਕਤੀਆਂ ਹੋਇਆ ਕਰਦੀਆਂ। ਇਹ ਸਰੀਰ ਜਿਹੜਾ ਹੈ, ਇਹਦੇ ਅੰਦਰ ਜਿਹੜੀ ਪਰਮੇਸ਼ਰ ਦੀ ਜੋਤ ਹੈ, ਉਹ ਵੱਡੀਆਂ ਸ਼ਕਤੀਆਂ ਦੀ ਮਾਲਕ ਹੈ। ਪਰ ਜਿੱਦਾਂ ਖਾਲਸਾ ਜੀ ਕਮਾਈ ਕਰਾਂਗੇ, ਤਿਉਂ-ਤਿਉਂ ਇਹ ਸ਼ਕਤੀਆਂ ਜਾਗਦੀਆਂ ਨੇ, ਤਿਉਂ-ਤਿਉਂ ਖਾਲਸਾ ਜੀ ਸੋਝੀ ਆਉਂਦੀ ਹੈ, ਅੰਤਰਜਾਮਤਾ ਆਉਂਦੀ ਹੈ, ਆਪਣੇ ਪਿੱਛੇ ਦਾ ਪਤਾ ਲੱਗ ਜਾਂਦਾ, ਅੱਗੇ ਦਾ ਪਤਾ ਲੱਗ ਜਾਂਦਾ, ਆਪਣੇ ਕਰਮਾਂ ਦੀ ਸਮਝ ਆਉਣ ਲੱਗ ਪੈਂਦੀ ਹੈ। ਸੋ ਇਹ ਸਾਰੀ ਖੇਡ ਮਹਾਰਾਜ ਦੇ ਨਾਮ ਵਿੱਚੋਂ ਨਿਕਲਦੀ। ਤੇ ਮਹਾਰਾਜ ਨੇ ਕਹਿਣਾ ਵੀ ਕੀਤਾ ਹੈ ਕਿ ਕਲਯੁਗ ਦੇ ਵਿੱਚ ਇਕੱਲਾ ਨਾਮ ਹੀ ਹੈ ਖਾਲਸਾ ਜੀ ਜਿਹੜਾ ਤੁਹਾਨੂੰ ਛੁਡਾ ਸਕਦਾ, ਉਸ ਤੋਂ ਬਿਨਾਂ ਹੋਰ ਕੁਛ ਨਹੀਂ। ਮਹਾਰਾਜ ਦੀ ਕਿਰਪਾ ਸਦਕਾ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ, ਕਹਿੰਦੇ ਕਲਯੁਗ ਕੀ ਸੁਣ ਸਾਧਨਾ, ਕਰਮ ਕਿਰਤ ਕੀ ਚੱਲੈ ਨਾ ਕਾਈ। ਜਿਹੜੀ ਖਾਲਸਾ ਜੀ ਕਲਯੁਗ ਦੀ ਗੱਲ ਹੈ, ਸਾਧਨਾ ਹੈ ਨਾ, ਇੱਥੇ ਕਰਮ ਤੇ ਕਿਰਤ ਦੀ ਰਾਈ ਜਿੰਨੀ ਗੱਲ ਵੀ ਨਹੀਂ ਚੱਲਦੀ। ਜਿਹੜੇ ਆਪਾਂ ਕਈ ਕੁਛ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰਾਈ ਦੇ ਦਾਣੇ ਜਿੰਨਾ ਵੀ ਨਹੀਂ ਮੰਨਿਆ ਜਾਂਦਾ। ਬਿਨਾਂ ਭਜਨ ਭਗਵਾਨ ਕੇ ਭਾਉ ਭਗਤ ਬਿਨ ਠੌਰ ਨਾ ਠਾਈ। ਸਤਿਗੁਰੂ ਕਹਿੰਦੇ ਬਿਨਾਂ ਭਜਨ ਵਾਹਿਗੁਰੂ ਅਕਾਲ ਪੁਰਖ ਭਗਵਾਨ ਦੇ ਭਜਨ ਤੋਂ ਬਿਨਾਂ, ਮਹਾਰਾਜ ਕਹਿੰਦੇ ਪ੍ਰੇਮਾ ਭਗਤੀ ਤੋਂ ਬਿਨਾਂ ਠੌਰ ਨਾ ਠਾਈ। ਠੌਰ ਮਤਲਬ ਖਾਲਸਾ ਜੀ ਥਾਂ ਨਾ ਇੱਥੇ ਮਿਲਦੀ ਹੈ ਲੋਕ ਵਿੱਚ, ਨਾ ਪਰਲੋਕ ਵਿੱਚ ਮਿਲੇਗੀ। ਇਹ ਭਜਨ ਪਰਮੇਸ਼ਰ ਦਾ ਕੀ ਹੈ? ਵਾਹਿਗੁਰੂ ਵਾਹਿਗੁਰੂ ਜਪਣਾ। ਇਹ ਵਾਹਿਗੁਰੂ ਜੀ ਦਾ ਭਜਨ ਹੈ ਖਾਲਸਾ ਜੀ। ਜਿਹੜੇ ਭਜਨ ਕਰਦੇ ਹਨ, ਬੰਦਗੀ ਦਾ ਨਾਮ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਪਦੇ ਨੇ, ਸਿਮਰਨ ਅਭਿਆਸ ਕਰਦੇ ਨੇ, ਜਾਪ ਕਰਦੇ ਨੇ, ਸਤਿਗੁਰੂ ਕਹਿੰਦੇ ਉਹਨਾਂ ਨੂੰ ਥਾਂ ਮਿਲੇਗੀ। ਲਹੇ ਕਮਾਣਾ ਏਤ ਜੁਗ, ਪਿਛਲੀ ਜੁਗੀ ਕਰੀ ਕਮਾਈ। ਇਹ ਕਲਯੁਗ ਦੇ ਵਿੱਚ ਖਾਲਸਾ ਜੀ ਉਹ ਬੰਦਾ ਆਪਣਾ ਫਲ ਲੈ ਲੈਂਦਾ ਜੋ ਪਿਛਲੇ ਯੁੱਗਾਂ ਵਿੱਚ ਕਮਾਇਆ ਹੁੰਦਾ। ਮਹਾਰਾਜ ਕਹਿੰਦੇ ਜੋ ਪਿਛਲੀ ਯੁੱਗਾਂ ਵਿੱਚ ਕਮਾਈ ਕੀਤੀ ਹੈ, ਉਹ ਇਸ ਜਗ੍ਹਾ ਤੇ ਆ ਕੇ ਫਲ ਪ੍ਰਾਪਤ ਹੁੰਦਾ ਕਲਯੁਗ ਦੇ ਵਿੱਚ। ਪਾਇਆ ਮਾਨਸ ਦੇਹ ਕੋ ਐਥੋਂ ਚੁੱਕਿਆ ਠੌਰ ਨਾ ਠਾਈ। ਮਹਾਰਾਜ ਕਹਿੰਦੇ ਅਕਾਲ ਪੁਰਖ ਦੀ ਕਿਰਪਾ ਨਾਲ ਇਹ ਮਨੁੱਖਾ ਦੇਹੀ ਮਿਲੀ ਹੈ, ਪਰ ਜੇ ਬੰਦਿਆ ਤੂੰ ਇੱਥੋਂ ਚੁੱਕ ਗਿਆ, ਇੱਥੋਂ ਖੁੰਝ ਗਿਆ, ਫਿਰ ਮਹਾਰਾਜ ਕਹਿੰਦੇ ਭਾਈ ਤੇਰਾ ਕਿਤੇ ਪੈਰ ਨਹੀਂ ਲੱਗਣਾ ਤੇ ਨਵੇਂ ਸਿਰਿਓਂ ਸਟਾਰਟ ਹੋਵੇਂਗਾ ਤੇ ਦੁਖੀ ਹੋਵੇਂਗਾ। ਚੁਰਾਸੀ ਲੱਖ ਜੂਨ ਭੋਗਣੀ ਖਾਲਸਾ ਜੀ ਬਹੁਤ ਔਖੀ ਹੈ, ਇਹ ਬਹੁਤ ਲੰਮਾ ਗੇੜਾ ਹੈ। ਇਹ ਗੇੜਾ ਖਾਲਸਾ ਜੀ ਕੱਟਣਾ ਬਹੁਤ ਔਖਾ ਹੈ। ਸਾਨੂੰ ਇਸ ਚੀਜ਼ ਦੀ ਸਮਝ ਰੱਖਣੀ ਚਾਹੀਦੀ ਹੈ। ਗੁਰੂ ਕੋਲੋਂ ਇਹ ਪ੍ਰਾਪਤੀ ਹੁੰਦੀ ਹੈ, ਸਮਝੇ ਸੂਝ ਮਹਾਰਾਜ ਦੇ ਦਰਸ਼ਨ ਕਰਕੇ, ਮਹਾਰਾਜ ਦੇ ਘਰ ਸੇਵਾ ਕਰਕੇ, ਮਹਾਰਾਜ ਦੇ ਘਰ ਖਾਲਸਾ ਜੀ ਬਾਣੀ ਦਾ ਜਾਪ ਅਭਿਆਸ ਕਰਕੇ, ਅੰਮ੍ਰਿਤ ਵੇਲੇ ਜਾ ਕੇ ਇਹ ਚੀਜ਼ਾਂ ਪ੍ਰਾਪਤ ਹੁੰਦੀਆਂ। ਇਹ ਮਨੁੱਖਾ ਦੇਹੀ ਜਿਹੜੀ ਖਾਲਸਾ ਜੀ ਬਹੁਤ ਔਖੀ ਪ੍ਰਾਪਤ ਹੋਈ ਹੈ, ਬਹੁਤ ਵੱਡੇ ਕਰਮ ਪੁੰਨਾਂ ਕਰਕੇ ਇਹ ਮਹਾਰਾਜ ਦੀ ਦਇਆ ਕਰਕੇ ਖਾਲਸਾ ਜੀ ਪ੍ਰਾਪਤ ਹੁੰਦੀ ਹੈ। ਪਰ ਮਹਾਰਾਜ ਕਹਿੰਦੇ ਭਾਈ ਤੂੰ ਨਾਮ ਨਹੀਂ ਜਪਦਾ, ਕਲਯੁਗ ਕੇ ਉਪਕਾਰ ਸੁਣ, ਜੈਸੇ ਵੇਦ ਅਰਥ ਬਣ ਗਾਈ, ਭਾਉ ਭਗਤ ਪਰਵਾਨ ਹੈ ਜਗ ਹੋਮ ਤੇ ਪੁਰਬ ਕਮਾਈ। ਮਹਾਰਾਜ ਕਹਿੰਦੇ ਉਪਕਾਰ ਸੁਣ, ਕਲਯੁਗ ਦੇ ਉਪਕਾਰ ਕਿਹੜੇ ਹਨ? ਅਰਥ ਅਰਥ ਬਣ ਜਿਹੜਾ ਵੇਦ ਹੈ ਖਾਲਸਾ ਜੀ ਚੌਥਾ, ਉਹਦੇ ਵਿੱਚ ਵੀ ਇਹ ਗਵਾਹੀ ਮਿਲਦੀ ਹੈ ਕਿ ਭਾਉ ਭਗਤ ਪਰਮੇਸ਼ਰ ਨਾਲ ਕੀਤਾ ਹੋਇਆ ਪ੍ਰੇਮ, ਪ੍ਰੇਮਾ ਭਗਤੀ ਹੈ ਖਾਲਸਾ ਜੀ ਜਿਹੜੀ, ਉਹੀ ਪਰਮੇਸ਼ਰ ਦੇ ਦਰ ਪ੍ਰਵਾਨ ਹੁੰਦੀ ਹੈ। ਪਰ ਪਰਮੇਸ਼ਰ ਦਾ ਨਾਮ ਜਪਣਾ ਉਹੀ ਜੱਗ ਹੈ, ਉਹੀ ਹੋਮ ਹੈ, ਉਹੀ ਖਾਲਸਾ ਜੀ ਪੁਰਬਾਂ ਦੀ ਕਮਾਈ ਹੈ। ਵਾਹਿਗੁਰੂ ਦਾ ਨਾਂ ਹੀ ਸਾਰਾ ਕੁਛ ਹੈ। ਕਰਕੇ ਨੀਚ ਸਦਾਵਣਾ ਤਾਂ ਪ੍ਰਭ ਲੇਖੈ ਅੰਦਰ ਪਾਈ। ਤੇ ਜਿਹੜਾ ਖਾਲਸਾ ਜੀ ਨਾਮ ਜਪਦਾ ਹੈ, ਸੇਵਾ ਕਰਦਾ ਹੈ, ਤੇ ਫਿਰ ਵੀ ਆਪਣਾ ਆਪਾ ਨਹੀਂ ਜਤਾਉਂਦਾ, ਨੀਵਾਂ ਬਣ ਕੇ ਰਹਿੰਦਾ ਹੈ। ਕਰਕੇ ਨੀਚ ਸਦਾਵਣਾ, ਮਹਾਰਾਜ ਕਹਿੰਦੇ ਸੇਵਾ ਸਿਮਰਨ ਅਭਿਆਸ ਕਰਕੇ, ਕੋਈ ਨੇਕੀ ਕਰਕੇ ਜਿਹੜਾ ਆਪਣੇ ਆਪ ਨੂੰ ਨੀਚ ਸਦਾਉਂਦਾ ਕਿ ਭਾਈ ਮੈਂ ਕੁਛ ਨਹੀਂ ਕੀਤਾ, ਕਰਨ ਕਰਾਉਣ ਵਾਲਾ ਵਾਹਿਗੁਰੂ ਹੈ, ਤਾਂ ਪ੍ਰਭ ਲੇਖੈ ਅੰਦਰ ਪਾਈ। ਉਹਦੀ ਕੀਤੀ ਹੋਈ ਸੇਵਾ, ਉਹਦੀ ਕੀਤੀ ਹੋਈ ਕਮਾਈ, ਉਹਦਾ ਜਪਿਆ ਹੋਇਆ ਨਾਮ ਖਾਲਸਾ ਜੀ ਲੇਖੇ ਅੰਦਰ ਪੈਂਦਾ। ਪਰ ਸਾਨੂੰ ਬਿਮਾਰੀ ਹੈ, ਅਸੀਂ ਨਾਮ ਜਪ ਕੇ ਸਾਰੇ ਪਿੰਡ 'ਚ ਢੰਡੋਰਾ ਪਿੱਟਦੇ ਹਾਂ। ਅੰਮ੍ਰਿਤ ਵੇਲੇ ਕਿਤੇ ਦਸ ਦਿਨ ਗੁਰੂ ਘਰ ਚਲੇ ਜਾਈਏ ਤੇ ਦੱਸਦੇ ਹੀ ਆਉਂਦੇ, ਮੈਂ ਤੇ ਰੋਜ਼ ਆਉਣਾ, ਮੈਂ ਤੇ ਰੋਜ਼ ਭਾਈ ਤਿੰਨ ਵਜੇ ਉੱਠ ਕੇ ਗੁਰੂ ਘਰ ਜਾਂਦਾ, ਮੈਂ ਤੇ ਤਿੰਨ ਵਜੇ ਉੱਠ ਕੇ ਬਾਣੀ ਪੜ੍ਹਦਾ, ਮੈਂ ਤੇ ਇੰਨੇ ਚੁਪਹਿਰੇ ਕੱਟ ਲਏ, ਮੈਂ ਇੰਨੀ ਸੇਵਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਕਰਾਤੀ, ਮੈਂ ਤੇ ਇੰਨੀਆਂ ਦੇਗਾਂ ਕਰਾਤੀਆਂ, ਮੈਂ ਤੇ ਆਹ ਕਰਤਾ, ਮੈਂ ਤੇ ਆਹ ਕਰਤਾ। ਮਹਾਰਾਜ ਕਹਿੰਦੇ ਨਹੀਂ ਲੇਖੇ ਪੈਂਦਾ ਬੰਦਿਆ, ਤੇਰਾ ਨਹੀਂ ਉਹ ਲੇਖੇ ਪੈਣਾ। ਤੇ ਜੇ ਖਾਲਸਾ ਜੀ ਕੀਤੀ ਹੋਈ ਕਮਾਈ ਲੇਖੇ ਨਾ ਪਈ, ਫਿਰ ਕਾਹਦਾ ਪੈਸਾ ਲਾਇਆ, ਕਾਹਦੀ ਸੇਵਾ ਕੀਤੀ? ਮੈਂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸੋਝੀ ਬਖਸ਼ ਦੇ। ਸੋ ਕਲਯੁਗ ਨਾਵੈ ਕੀ ਵਡਿਆਈ। ਕਲਯੁਗ ਦੇ ਅੰਦਰ ਖਾਲਸਾ ਜੀ ਇੱਕੋ ਇੱਕ ਵਾਹਿਗੁਰੂ ਜੀ ਦੇ ਨਾਮ ਦੀ ਵਡਿਆਈ ਹੈ, ਵੱਡੀ ਵਡਿਆਈ ਹੈ। ਜਿਹੜਾ ਨਾਮ ਜਪਦਾ ਹੈ ਉਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਪਿਆਰਾ ਹੈ। ਕਿਉਂਕਿ ਖਾਲਸਾ ਜੀ ਨਾਮ ਐਵੇਂ ਹੈ ਜਿਵੇਂ ਜੰਜ ਦੇ ਵਿੱਚ ਲਾੜਾ। ਨਾਮ ਦਾ ਇਹ ਅਸਲ ਖਾਲਸਾ ਜੀ ਮੁੱਖ ਹੈ, ਜਿਵੇਂ ਜੰਜ ਦੇ ਵਿੱਚ ਲਾੜਾ ਹੈ, ਲਾੜੇ ਦੇ ਨਾਲ ਜੰਜ ਸੋਹੰਦੀ ਹੈ ਨਾ, ਇੱਦਾਂ ਖਾਲਸਾ ਜੀ ਜਿਹੜਾ ਨਾਮ ਜਪਦਾ ਹੈ ਉਹਦੇ ਕੀਤੇ ਹੋਏ ਕੰਮ ਸੋਹੰਦੇ ਨੇ। ਤੇ ਜੇ ਖਾਲਸਾ ਜੀ ਸਾਰੀ ਜੰਜ ਹੋਵੇ, ਲਾੜਾ ਵਿੱਚ ਹੋਵੇ ਹੀ ਨਾ, ਉਹ ਜੰਜ ਦਾ ਕੋਈ ਮੁੱਲ ਨਹੀਂ ਹੋਇਆ ਕਰਦਾ। ਇਸੇ ਪ੍ਰਕਾਰ ਜੇ ਨਾਮ ਨਹੀਂ ਜਪਦੇ ਤੇ ਬਾਕੀ ਸਭ ਕੁਝ ਕਰਦੇ ਹੋ, ਤੇ ਮਹਾਰਾਜ ਕਹਿੰਦੇ ਲਾੜੇ ਤੋਂ ਬਿਨਾਂ ਜੰਜ ਵਾਲਾ ਹਾਲ ਹੀ ਹੈ, ਹੋਰ ਕੁਛ ਨਹੀਂ। ਤੇ ਇਸ ਕਰਕੇ ਭਾਈ ਨਾਮ ਜਿਹੜਾ ਹੈ ਉਹ ਸਭ ਤੋਂ ਉੱਚਾ ਤੇ ਸੁੱਚਾ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨਾਮ ਜਪੋ ਪਰ ਜਤਾਓ ਨਾ, ਅੰਦਰ ਅੰਦਰ ਰੱਖੋ, ਪ੍ਰੇਮਾ ਭਗਤੀ ਕਰੋ, ਕਿਉਂਕਿ ਪ੍ਰੇਮਾ ਭਗਤੀ ਨਾਲ ਖਾਲਸਾ ਜੀ ਸਭ ਕੁਝ ਪ੍ਰਾਪਤ ਹੁੰਦਾ ਹੈ। ਭਾਉ ਭਗਤ ਕਰ ਨੀਚ ਸਦਾਏ, ਤਉ ਨਾਨਕ ਮੁਖ ਅੰਤਰ ਪਾਏ। ਉਹਨਾਂ ਨੂੰ ਮੁਖ ਅੰਤਰ ਮੁਕਤੀ ਪ੍ਰਾਪਤ ਹੁੰਦੀ ਹੈ ਜਿਹੜੀ ਭਾਉ ਭਗਤੀ ਵੀ ਕਰਦੇ ਨੇ ਤੇ ਖਾਲਸਾ ਜੀ ਆਪਣੇ ਆਪ ਨੂੰ ਨੀਵਾਂ ਵੀ ਸਮਝਦੇ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨਾਮ ਜਪੀਏ, ਇਹੋ ਹੀ ਖਾਲਸਾ ਜੀ ਕਰਮ ਬਣਦਾ ਹੈ। ਬੀਓ ਬੀਜ ਪਤ ਲੈ ਲੈ ਗਏ, ਅਬ ਕਿਉ ਉਗਵੈ ਦਾਲ। ਉਹ ਵਾਲਾ ਕੰਮ ਨਾ ਹੋਏ ਕਿ ਅਸੀਂ ਅਧੂਰੇ ਰਹਿ ਜਾਈਏ ਆਪਣੇ ਕਰਮਾਂ ਕਰਕੇ। ਸੋ ਪ੍ਰੇਮਾ ਭਗਤੀ ਵਾਹਿਗੁਰੂ ਜੀ ਨਾਲ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨਿਸ਼ਕਾਮ ਹੋ ਕੇ ਸੇਵਾ ਕਰੋ।
ਕਰਮ ਕਰਤ ਹੋਵੈ ਨਿਹਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਇਹ ਸਤਿਗੁਰੂ ਮਹਾਰਾਜ ਨੇ ਸਾਨੂੰ ਬਾਣੀ ਅੰਦਰ ਖਾਲਸਾ ਜੀ ਦੱਸਿਆ। ਤੇ ਭਾਉ ਭਗਤ ਜਿਹੜੀ ਹੈ, ਭਾਉ ਭਗਤ ਪ੍ਰਵਾਨ ਹੈ। ਜਗ ਹੋਮ ਤੇ ਪੁਰਬ ਕਮਾਈ, ਕਰਕੇ ਨੀਚ ਸਦਾਵਣਾ ਤਾਂ ਪ੍ਰਭ ਲੇਖੈ ਅੰਦਰ ਪਾਈ। ਜਿਹੜਾ ਵਾਹਿਗੁਰੂ ਜੀ ਦਾ ਨਾਮ ਜਪਦਾ, ਸਿਮਰਨ ਕਰਦਾ, ਅਭਿਆਸ ਕਰਦਾ, ਨਿਤਨੇਮ ਕਰਦਾ, ਸੇਵਾ ਕਰਦਾ ਖਾਲਸਾ ਜੀ, ਕੁਛ ਵੀ ਕਰਦਾ ਹੈ, ਪਰ ਆਪਣੇ ਆਪ ਨੂੰ ਇਹ ਸਮਝੇ ਕਿ ਦਿੱਤਾ ਵਾਹਿਗੁਰੂ ਦਾ ਹੈ, ਮੈਂ ਕੁਛ ਨਹੀਂ ਕੀਤਾ, ਕਰਨ ਕਰਾਉਣ ਵਾਲਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ। ਖਾਲਸਾ ਜੀ ਉਹਦੀ ਫਿਰ ਕੀਤੀ ਹੋਈ ਕਮਾਈ ਮਹਾਰਾਜ ਕਹਿੰਦੇ ਤਾਂ ਪ੍ਰਭ ਲੇਖੈ ਅੰਦਰ ਪਾਈ। ਉਹਨੇ ਫਿਰ ਪਰਮੇਸ਼ਰ ਅਕਾਲ ਪੁਰਖ ਨੇ ਉਹਦੀ ਲੇਖੇ ਲਾ ਲਈ ਹੈ। ਤੇ ਜਿਹੜਾ ਆਖੂ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਜਪ ਕੇ ਸੇਵਾ ਕਰਕੇ ਢੰਡੋਰੇ ਪਿੱਟਦਾ ਫਿਰਦਾ ਹੈ, ਉਹਦੀ ਖਾਲਸਾ ਜੀ ਲੇਖੇ ਵਿੱਚ ਨਹੀਂ ਪੈਂਦੀ। ਮਹਾਰਾਜ ਕਿਰਪਾ ਕਰਨ ਸਾਨੂੰ ਮੱਤ ਆਵੇ। ਗੁਰੂ ਤੋਂ ਬਿਨਾਂ ਮੱਤ ਨਹੀਂ ਆਉਂਦੀ ਤੇ ਗੁਰੂ ਧਾਰਨ ਕਰਨਾ ਪਵੇਗਾ, ਗੁਰੂ ਦੀ ਸ਼ਰਨ ਵਿੱਚ ਜਾਣਾ ਪਵੇਗਾ, ਗੁਰੂ ਦੀ ਗੱਲ ਸੁਣਨੀ ਪਵੇਗੀ, ਗੁਰੂ ਦੀ ਗੱਲ ਮੰਨਣੀ ਪਵੇਗੀ, ਗੁਰੂ ਦੇ ਦਿੱਤੇ ਹੋਏ ਭਜਨ ਨੂੰ ਜਪਣਾ ਪਵੇਗਾ, ਨਾਮ ਨੂੰ ਧਿਆਉਣਾ ਪਵੇਗਾ, ਫਿਰ ਖਾਲਸਾ ਜੀ ਜਾ ਕੇ ਗੱਲ ਬਣੇਗੀ। ਗੱਲਾਂ ਦੇ ਵਿੱਚੋਂ ਖਾਲਸਾ ਜੀ ਕੱਖ ਨਹੀਂ ਲੱਭਦਾ, ਲੱਭਣਾ ਤੇ ਨਾਮ ਜਪ ਕੇ ਲੱਭਣਾ। ਸੋ ਮਹਾਰਾਜ ਦਾ ਨਾਮ ਜਪਿਆ ਕਰੀਏ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜਿਹੜੀ ਆਈ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ, ਜਿਨ੍ਹਾਂ ਸ਼ਹੀਦਾਂ ਦੇ ਦਰ ਤੇ ਖਾਲਸਾ ਜੀ ਸੰਗਤਾਂ ਢੁਕਦੀਆਂ ਤੇ ਮਹਾਰਾਜ ਦੀ ਐਸੀ ਕਿਰਪਾ ਉਸ ਸਥਾਨਾਂ ਤੇ ਹੈ, ਜਿਹੜਾ ਜਾ ਕੇ ਖਾਲਸਾ ਜੀ ਦਰਾਂ ਤੇ ਬਹਿੰਦਾ ਹੈ, ਸੇਵਾ ਕਰਦਾ, ਸਿਮਰਨ ਕਰਦਾ, ਪੁਕਾਰਾਂ ਕਰਦਾ, ਜੋਦੜੀਆਂ ਕਰਦਾ ਹੈ, ਉਹਦੀ ਝੋਲੀ ਭਰ ਜਾਂਦੀ ਹੈ, ਮਹਾਰਾਜ ਦੀ ਕਿਰਪਾ ਵਰਤ ਜਾਂਦੀ ਹੈ। ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਜੀ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਦੀ ਆਸ ਮੁਰਾਦ ਪੂਰੀ ਕੀਤੀ, ਉਹਦੇ ਰੁਕੇ ਹੋਏ ਕਾਰਜ ਚੱਲੇ, ਕਿਵੇਂ ਮਹਾਰਾਜ ਮਹਾਰਾਜ ਦੀ ਕਿਰਪਾ ਵਰਤੀ। ਵੀਰ ਸੁਣਾਉਂਦਾ ਹੈ ਕਿ ਕਾਫੀ ਸਮੇਂ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਸਾਂ, ਪਰ ਬਾਹਰ ਦਾ ਬਣਦਾ ਨਹੀਂ ਸੀ। ਬੜੀ ਵਾਰ ਟਰਾਈ ਕੀਤੀ, ਕਈ ਜਗ੍ਹਾ ਤੇ ਪੈਸੇ ਫਸ ਗਏ, ਕਿਸੇ ਏਜੰਟ ਕੋਲ ਫਸ ਗਏ, ਉਹਨੇ ਨਹੀਂ ਮੋੜੇ, ਇੱਕ ਦੋ ਵਾਰ ਸਾਡੇ ਕੋਲੋਂ ਖੁਦ ਡਿੱਗ ਪਏ, ਉਦੋਂ ਸਾਡਾ ਬਹੁਤ ਨੁਕਸਾਨ ਹੋਇਆ। ਤੇ ਕਹਿੰਦਾ ਵੀ ਮੈਂ ਕਦੇ ਬਾਣੀ ਨਹੀਂ ਸੀ ਪੜ੍ਹੀ, ਵੈਸੇ ਛੋਟਾ ਹੁੰਦਾ ਸਾਂ ਉਦੋਂ ਘਰਦਿਆਂ ਨੇ ਗੁਰੂ ਘਰ ਭੇਜਣਾ ਤੇ ਮੈਂ ਸੰਥਿਆ ਬਾਣੀ ਦੀ ਲਈ ਹੋਈ ਸੀ, ਪੰਜਾਂ ਬਾਣੀਆਂ ਸੱਤਾਂ ਬਾਣੀਆਂ ਦੀ ਸੰਥਿਆ ਹੋਈ ਸੀ। ਮਹਾਰਾਜ ਦੀ ਕਿਰਪਾ ਨਾਲ ਪਹਿਲਾਂ ਪਹਿਲਾਂ ਕਰਦਾ ਸਾਂ, ਬਾਅਦ ਵਿੱਚ ਥੋੜ੍ਹਾ ਜਿਹਾ ਸੰਗਤ ਉਵੇਂ ਦੀ ਹੋ ਗਈ ਤੇ ਬਾਣੀ ਪੜ੍ਹਨੀ ਛੱਡ ਦਿੱਤੀ। ਕਹਿੰਦੇ ਜਦੋਂ ਨਾ ਕਾਰਜ ਕੋਈ ਨਾ ਬਣਿਆ, ਮੇਰੇ ਨਾਲ ਦੇ ਯਾਰ ਬੇਲੀ ਸਾਰੇ ਕੋਈ ਕਿਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਤੇ ਮੈਂ ਫਿਰ ਹਾਰ ਹਾਰ ਕੇ ਇਹੋ ਸੋਚਿਆ ਵੀ ਸ਼ਾਇਦ ਮੇਰਾ ਨਹੀਂ, ਮੇਰੇ ਕਰਮਾਂ 'ਚ ਹੈ ਨਹੀਂ ਬਾਹਰ ਦਾ ਤੇ ਮੇਰਾ ਬਣਨਾ ਨਹੀਂ। ਬਹੁਤ ਵਾਰ ਟਰਾਈ ਕੀਤਾ, ਬੜੇ ਧੱਕੇ ਖਾਧੇ ਪੰਜ ਛੇ ਸਾਲ, ਤੇ ਹਾਰ ਕੇ ਹੁਣ ਮਨ ਵਿੱਚ ਆਉਣ ਲੱਗ ਪਈ ਸੀ ਵੀ ਬਾਹਰ ਦਾ ਨਹੀਂ ਬਣਨਾ, ਇੱਥੇ ਹੀ ਕੋਈ ਕੰਮ ਕੁੰਮ ਖੋਲ੍ਹ ਲੈਂਦੇ ਹਾਂ। ਇਹੋ ਹੀ ਸੋਚ ਕੇ ਤੇ ਮਨ ਵਿੱਚ ਇਹੋ ਵਿਚਾਰ ਬਣਾ ਲਈ ਵੀ ਬਾਹਰ ਨਹੀਂ ਜਾਣਾ। ਇੱਕ ਦਿਨ ਅਚਾਨਕ ਬਾਹਰੋਂ ਮੇਰਾ ਯਾਰ ਮਿੱਤਰ ਨਵਾਂ ਨਵਾਂ ਗਿਆ ਸੀ ਕੈਨੇਡਾ, ਉਹਨੇ ਮੈਨੂੰ ਫੋਨ ਕੀਤਾ। ਚਲੋ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਨਾ ਕਾਫੀ ਚਿਰ ਬਾਅਦ ਹੀ ਉਹਨੇ ਮੈਨੂੰ ਫੋਨ ਕੀਤਾ। ਜਦੋਂ ਇੱਥੋਂ ਗਿਆ ਮੈਨੂੰ ਮਿਲ ਕੇ ਵੀ ਨਹੀਂ ਗਿਆ। ਤੇ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਨਾ ਮੈਂ ਵੀ ਉਹਨੂੰ ਕਿਹਾ ਵੀ ਯਾਰ ਮੈਂ ਵੀ ਬੜੀ ਟਰਾਈ ਕੀਤੀ ਪਰ ਮੇਰਾ ਨਹੀਂ ਬਣਦਾ। ਤੇ ਉਹ ਕਹਿਣ ਲੱਗਾ ਵੀ ਬਣਦਾ ਤੇ ਮੇਰਾ ਵੀ ਨਹੀਂ ਸੀ, ਮੈਂ ਵੀ ਚਾਰ ਪੰਜ ਸਾਲ ਧੱਕੇ ਖਾਧੇ ਆ ਤੇ ਫਿਰ ਜਾ ਕੇ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੀ ਸੁਣੀ। ਜਦੋਂ ਉਹਨੇ ਇੰਨੀ ਗੱਲ ਕਹੀ ਤੇ ਮੇਰੇ ਮਨ ਵਿੱਚ ਵੀ ਆਈ, ਮੈਨੂੰ ਪੁੱਛਿਆ ਵੀ ਕਿੱਦਾਂ ਬਾਬਾ ਦੀਪ ਸਿੰਘ ਸਾਹਿਬ ਨੇ ਸੁਣੀ, ਮੈਨੂੰ ਵੀ ਭਰਾ ਦੱਸ। ਉਹ ਕਹਿੰਦਾ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਤੇ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨ ਤੇ ਜਾਣ ਲੱਗ ਪਿਆ। ਮੈਨੂੰ ਕਿਸੇ ਨੇ ਦੱਸਿਆ ਵੀ ਉੱਥੇ ਜਾਇਆ ਕਰ, ਸੇਵਾ ਕਰਿਆ ਕਰ, ਤੇਰਾ ਕਾਰਜ ਸਫਲ ਹੋ ਜੂ। ਤੇ ਕਹਿੰਦਾ ਮੈਂ ਹਰ ਐਤਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ, ਪਹਿਲਾਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਜਾਣਾ, ਦਰਸ਼ਨ ਮੇਲੇ ਕਰਨੇ, ਫਿਰ ਸ਼ਹੀਦਾਂ ਸਾਹਿਬ ਆ ਜਾਣਾ, ਉੱਥੇ ਆ ਕੇ ਚੁਪਹਿਰੇ ਦੀ ਹਾਜ਼ਰੀ ਭਰਨੀ। ਕਹਿੰਦਾ ਮੈਂ ਬੜੇ ਚਿਰ ਧੱਕੇ ਖਾਧੇ ਤੇ ਮੈਂ ਸਿਰਫ ਅਜੇ ਇੱਕ ਮਹੀਨਾ ਹੀ ਉੱਥੇ ਸੇਵਾ ਕੀਤੀ, ਸਵਾ ਕੁ ਮਹੀਨਾ ਕੀਤੀ। ਸਵਾ ਕੁ ਮਹੀਨਾ ਸੇਵਾ ਕਰਨ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਮੇਰਾ ਵੀਜ਼ਾ ਆ ਗਿਆ। ਇੰਨੇ ਚਿਰ ਦਾ ਅੜਿਆ ਸੀ, ਇਹੋ ਹੀ ਆਸ ਸੀ ਵੀ ਮਿਲਣਾ ਹੀ ਨਹੀਂ ਹੈ, ਆਉਣਾ ਹੀ ਨਹੀਂ ਹੈ ਵੀਜ਼ਾ, ਬਾਹਰ ਜਾ ਹੋਣਾ ਹੀ ਨਹੀਂ। ਪਰ ਬੜੀ ਮਹਾਰਾਜ ਨੇ ਕਿਰਪਾ ਕੀਤੀ ਤੇ ਖਾਲਸਾ ਜੀ ਉਹ ਵੀਰ ਨੇ ਵੀ ਸ਼ਹੀਦੀ ਦੇਗਾਂ ਲਗਾਤਾਰ ਕਰਾਈਆਂ। ਹਰ ਐਤਵਾਰ ਜਾਣਾ, ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ ਸ਼ਹੀਦੀ ਦੇਗ ਕਰਾਉਣੀ, ਕਿਉਂਕਿ ਖਾਲਸਾ ਜੀ ਉੱਥੇ ਚੌਵੀ ਘੰਟੇ ਰਗੜਾ ਲੱਗਦਾ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ। ਤੇ ਜਿਹੜਾ ਟਾਹਲਾ ਸਾਹਿਬ ਹੈ ਖਾਲਸਾ ਜੀ, ਉੱਥੇ ਸਿਰਫ ਅਰਦਾਸਾਂ ਜਦੋਂ ਸਵੇਰੇ ਹੁੰਦੀਆਂ ਉਦੋਂ ਰਗੜਾ ਲੱਗਦਾ ਤੇ ਬਾਕੀ ਐਤਵਾਰ ਹੀ ਲੱਗਦਾ, ਉੱਦਾਂ ਉਹ ਖੁੱਲ੍ਹਾ ਨਹੀਂ ਲਾਉਂਦੇ। ਤੇ ਪਰ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਖਾਲਸਾ ਜੀ ਚੌਵੀ ਘੰਟੇ ਰਗੜਾ ਲੱਗਦਾ, ਉੱਥੇ ਰਸਤਾਂ ਬਸਤਾਂ ਭੇਜਿਆ ਕਰੋ, ਉੱਥੇ ਜਾ ਕੇ ਅਰਦਾਸ ਕਰਾਇਆ ਕਰੋ। ਬੜੀ ਮਹਾਰਾਜ ਦੀ ਉਸ ਸਥਾਨ ਤੇ ਕਿਰਪਾ ਹੈ। ਅਸਲ ਵਿੱਚ ਬਾਬਾ ਦੀਪ ਸਿੰਘ ਸਾਹਿਬ ਹੁਣਾਂ ਦਾ ਹੀ ਤੇ ਬਾਬਾ ਨੋਧ ਸਿੰਘ ਸਾਹਿਬ ਹੁਣਾਂ ਦਾ ਦੋਨਾਂ ਦਾ ਉਹ ਸਥਾਨ ਹੈ। ਤੇ ਉਹ ਮਹਾਰਾਜ ਦੀ ਕਿਰਪਾ ਸਦਕਾ ਉਹ ਵੀਰ ਨੇ ਖਾਲਸਾ ਜੀ ਫਿਰ ਉੱਥੇ ਸ਼ਹੀਦੀ ਦੇਗਾਂ ਵੀ ਕਰਾਈਆਂ ਤੇ ਘੋੜਿਆਂ ਨੂੰ ਵੀ ਚਣੇ ਪਾਏ। ਬੜੀ ਉਹਨੇ ਇਹੋ ਜਿਹੀ ਸੇਵਾ ਸਾਰੀ ਦੱਸੀ, ਕਹਿੰਦਾ ਜੋ ਜੋ ਫੌਜਾਂ ਦੇ ਵਿੱਚ ਸੇਵਾ ਹੁੰਦੀ ਹੈ ਗੁਰੂ ਘਰ ਵਿੱਚ, ਉਹ ਮੈਂ ਲਗਭਗ ਸਾਰੀ ਕੀਤੀ, ਲੰਗਰ ਵਿੱਚ ਵੀ ਰਸਤ ਬਸਤ ਭੇਜੀ ਤੇ ਮਹਾਰਾਜ ਦੀ ਕਿਰਪਾ ਨਾਲ ਸਵਾ ਕੁ ਮਹੀਨੇ ਵਿੱਚ ਮੇਰਾ ਵੀਜ਼ਾ ਆ ਗਿਆ। ਉਹ ਵੀਰ ਕਹਿੰਦਾ ਜਦੋਂ ਮੈਨੂੰ ਉਹਨੇ ਦੱਸੀ ਤਾਂ ਮੇਰੇ ਮਨ ਵਿੱਚ ਵੀ ਜਿੱਦਾਂ ਚਾਅ ਜਿਹਾ ਆ ਗਿਆ ਵੀ ਮੈਂ ਵੀ ਜਾਇਆ ਕਰਾਂ, ਵੀ ਜੇ ਉਹਦਾ ਬਣਿਆ। ਉਹਨੇ ਮੈਨੂੰ ਬੜਾ ਕਿਹਾ ਵੀ ਤੂੰ ਜਾਈਂ, ਤੂੰ ਜਾਇਆ ਕਰ, ਅਰਦਾਸ ਕਰਿਆ ਕਰ, ਵੇਖੀਂ ਆਊਗਾ ਮਹਾਰਾਜ ਤੇਰੀ ਸੁਣਨਗੇ। ਕਹਿੰਦਾ ਉਹਦੇ ਕਹਿਣ ਤੇ ਮੈਂ ਵੀ ਮਨ ਵਿੱਚ ਵਿਚਾਰ ਬਣਾ ਲਿਆ ਵੀ ਐਤਵਾਰ ਜਾਇਆ ਕਰੂੰਗਾ। ਕਹਿੰਦਾ ਐਤਵਾਰ ਆਇਆ, ਉਦਣ ਮੈਂ ਤਿਆਰੀ ਕਰ ਲਈ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਗਿਆ, ਚੁਪਹਿਰੇ 'ਚ ਹਾਜ਼ਰੀ ਭਰੀ, ਅਰਦਾਸ ਬੇਨਤੀ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਤੇ ਮਹਾਰਾਜ ਮੇਰੇ ਸਾਰੇ ਮਿੱਤਰਾਂ ਨੇ ਸੇਵਾ ਕੀਤੀ ਹੈ ਤੇ ਸਾਰੇ ਸਤਿਗੁਰੂ ਜੀ ਸੈੱਟ ਹੋ ਗਏ, ਮੇਰੇ ਤੇ ਕਿਰਪਾ ਕਰੋ, ਮੇਰਾ ਵੀ ਮਹਾਰਾਜ ਵੀਜ਼ਾ ਆ ਜਾਵੇ, ਇੰਨੇ ਚਿਰ ਦੀ ਫਾਈਲ ਲਾਉਂਦੇ ਆ, ਹੁਣ ਵੀ ਮਹਾਰਾਜ ਲਾਈ ਆ ਤੇ ਇੱਥੋਂ ਵੀ ਲੱਗਦਾ ਨਾ ਨੌਕਰੀ ਹੋਣੀ ਆ, ਸਮਾਂ ਬਹੁਤ ਹੋ ਗਿਆ, ਅੱਠ ਕੁ ਮਹੀਨੇ ਸੱਤ ਅੱਠ ਮਹੀਨੇ ਹੋ ਗਏ ਸੀ, ਕੋਈ ਦੱਸਿਆ ਨਹੀਂ ਸੀ। ਉਹ ਕਹਿੰਦਾ ਸੀ ਦੋਵਾਂ ਮਹੀਨਿਆਂ 'ਚ ਪਤਾ ਲੱਗ ਜੂ, ਪਰ ਮਹਾਰਾਜ ਜੀ ਸਾਲ ਹੋਣ ਨੂੰ ਆਇਆ, ਕੋਈ ਵੀਜ਼ਾ ਨਹੀਂ ਆਇਆ। ਅਰਦਾਸ ਬੇਨਤੀ ਕਹਿੰਦਾ ਕੀਤੀ, ਕਹਿੰਦਾ ਮੈਂ ਉਹਦੇ ਵਾਲੀਆਂ ਗੱਲਾਂ ਮੈਂ ਦੁਹਰਾਤੀਆਂ ਕਿ ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰੋ, ਜੇ ਮਹਾਰਾਜ ਮੇਰਾ ਵੀਜ਼ਾ ਆ ਜੇ ਤੇ ਮੈਂ ਵੀ ਘੋੜਿਆਂ ਨੂੰ ਮਹਾਰਾਜ ਸੇਵਾ ਪਾਊਂਗਾ ਤੇ ਸਤਿਗੁਰੂ ਲੰਗਰ ਵਿੱਚ ਸੇਵਾ ਪਾਊਂਗਾ, ਮਹਾਰਾਜ ਤੁਹਾਡੇ ਸਮਾਧਿਆਂ ਦੇ ਉੱਤੇ ਚੋਲੇ ਦਊਂਗਾ। ਕਹਿੰਦਾ ਜੋ ਜੋ ਉਹਨੇ ਵੀਰ ਨੇ ਭਰਾ ਨੇ ਦੱਸਿਆ ਸੀ ਮਿੱਤਰ ਨੇ, ਉਹ ਕੁਝ ਹੀ ਮੈਂ ਅਰਦਾਸ ਕਰਤੀ। ਤੇ ਕਹਿੰਦਾ ਉਸ ਤੋਂ ਬਾਅਦ ਮੈਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਗਿਆ, ਉੱਥੇ ਰਸਤ ਦਿੱਤੀ, ਅਰਦਾਸ ਕਰਵਾਈ।
ਇੱਦਾਂ ਕਹਿੰਦਾ ਹਰ ਐਤਵਾਰ ਮੈਂ ਬਾਬਾ ਨੋਧ ਸਿੰਘ ਸਾਹਿਬ ਦੇ ਅਸਥਾਨੇ ਤੇ ਰਸਤ ਦੇਣੀ, ਨਾਲੇ ਅਰਦਾਸ ਬੇਨਤੀ ਕਰਾ ਕੇ ਤੇ ਨਾਲੇ ਚੁਪਹਿਰਾ ਕੱਟ ਕੇ ਆਉਣਾ। ਤੇ ਐਸੀ ਗੁਰੂ ਮਹਾਰਾਜ ਦੀ ਕਿਰਪਾ ਹੋਈ, ਐਸੀ ਸ਼ਹੀਦਾਂ ਦੀ ਕਿਰਪਾ ਹੋਈ ਕਿ ਇੱਕ ਜਗ੍ਹਾ ਨਾ ਸਾਡੇ ਏਜੰਟ ਕੋਲ ਪੈਸੇ ਫਸੇ ਸੀ। ਮੈਨੂੰ ਨਾ ਤੀਜਾ ਕਿ ਚੌਥਾ ਚੁਪਹਿਰਾ ਮੈਂ ਕੱਟਿਆ ਤੇ ਇੱਕ ਜਗ੍ਹਾ ਏਜੰਟ ਨਾਲ ਸਾਡੀ ਗੱਲ ਚੱਲਦੀ ਹੁੰਦੀ ਸੀ, ਅਸੀਂ ਗਏ ਵੀ ਆ ਦੋ ਤਿੰਨ ਵਾਰ ਉਹ ਪੈਸੇ ਲੈਣ ਵਾਸਤੇ, ਪਰ ਉਹ ਨਾ ਨੁੱਕਰ ਕਰਦਾ ਸੀ। ਤੇ ਤਿੰਨ ਚੁਪਹਿਰੇ ਕੱਟਣ ਤੋਂ ਬਾਅਦ ਐਸੀ ਮਹਾਰਾਜ ਦੀ ਕਿਰਪਾ, ਐਸੀ ਸ਼ਹੀਦਾਂ ਨੇ ਮਿਹਰ ਕੀਤੀ, ਉਹ ਏਜੰਟ ਨੇ ਸਾਡੇ ਪੈਸੇ ਮੋੜ ਤੇ, ਅੱਧਿਓਂ ਜ਼ਿਆਦਾ ਪੈਸੇ। ਉਹਨੇ ਸਾਨੂੰ ਫੋਨ ਕਰਕੇ ਸੱਦਿਆ ਵੀ ਆਪਣੇ ਪੈਸੇ ਲੈ ਜਾਓ। ਜਿਹੜਾ ਬੰਦਾ ਸਾਨੂੰ ਮਿਲਦਾ ਨਹੀਂ ਸੀ, ਅਸੀਂ ਉਹਦੇ ਕੋਲ ਜਾਣਾ ਤਾਂ ਉਹਨੇ ਭੱਜ ਜਾਣਾ, ਤੇ ਉਹ ਬੰਦੇ ਨੇ ਆਪ ਫੋਨ ਕਰਕੇ ਸਾਨੂੰ ਸੱਦਿਆ ਵੀ ਆਪਣੇ ਪੈਸੇ ਲੈ ਜਾਓ, ਤੇ ਪੈਸੇ ਉਹਨੇ ਸਾਨੂੰ ਜਿੱਦਾਂ ਪਝੱਤਰ ਕੁ ਪਰਸੈਂਟ ਮੋੜ ਦਿੱਤੇ। ਚਲੋ ਇੰਨਾ ਹੀ ਸਾਨੂੰ ਬੜਾ ਸੀ ਵੀ ਸਾਡੇ ਇੰਨੇ ਕੁ ਪੈਸੇ ਮੁੜ ਆਏ, ਤੇ ਆਸ ਨਹੀਂ ਸੀ ਉਹ ਪੈਸੇ ਮੁੜਨਗੇ। ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਕਹਿੰਦਾ ਜਦੋਂ ਪੈਸੇ ਮੁੜੇ ਤੇ ਮੈਨੂੰ ਦਿਲਾਸਾ ਹੋ ਗਿਆ। ਕਹਿੰਦਾ ਫਿਰ ਮੈਂ ਸਵੇਰੇ ਸਵਖਤੇ ਹੀ ਚੱਲ ਜਾਣਾ ਟਾਈਮ ਨਾਲ ਹਨੇਰੇ ਹੀ, ਉੱਥੇ ਜਾ ਕੇ ਸੇਵਾ ਕਰਨੀ, ਫਿਰ ਚੁਪਹਿਰਾ ਕੱਟਣਾ। ਐਤਵਾਰ ਸਾਰਾ ਦਿਨ ਹੀ ਲਗਭਗ ਮੈਂ ਉੱਥੇ, ਰਾਤ ਨੂੰ ਸ਼ਾਮਾਂ ਨੂੰ ਮੁੜਨਾ, ਉੱਥੇ ਰਹਿਣਾ। ਐਸੀ ਮਹਾਰਾਜ ਦੀ ਕਿਰਪਾ ਦਇਆ ਹੋਈ, ਜਿਹੜਾ ਉਹ ਏਜੰਟ ਨੇ ਸਾਨੂੰ ਨਾ ਹਾਂ ਕਰਦਾ ਸੀ ਨਾ ਨਾ ਕਰਦਾ ਸੀ, ਅੱਠ ਮਹੀਨੇ ਹੋ ਗਏ ਸੀ ਵੀਜ਼ੇ ਨੂੰ, ਤੇ ਮਹਾਰਾਜ ਦੀ ਕਿਰਪਾ ਸਦਕਾ ਉੱਥੋਂ ਇੱਕ ਦਿਨ ਆਪੇ ਹੀ ਰਾਤ ਕਿਤੇ ਫੋਨ ਆਏ ਮੈਨੂੰ ਸ਼ਾਮੀ, ਮੈਨੂੰ ਪਤਾ ਨਾ ਲੱਗਾ। ਤੇ ਅਗਲੇ ਦਿਨ ਫਿਰ ਮੈਂ ਨਾ ਕੁਦਰਤੀ ਉਹਨੂੰ ਫੋਨ ਕੀਤਾ ਏਜੰਟ ਨੂੰ ਵੀ ਯਾਰ ਕੋਈ ਦੱਸ, ਕੋਈ ਪਤਾ ਲੱਗਾ? ਮੈਂ ਕਦੇ ਫੋਨ ਨਹੀਂ ਕੀਤਾ। ਮੈਨੂੰ ਇਹ ਸੀ ਵੀ ਮੈਂ ਵੀ ਸਵਾ ਮਹੀਨਾ ਪਹਿਲਾਂ ਸੇਵਾ ਕਰਨੀ ਆ, ਸੇਵਾ ਫਿਰ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਤੇ ਫਿਰ ਏਜੰਟ ਨੂੰ ਪੁੱਛਣਾ ਵੀ ਮਹਾਰਾਜ ਮੇਰਾ ਵੀ ਵੀਜ਼ਾ ਜ਼ਰੂਰ ਆਊਗਾ। ਕਹਿੰਦਾ ਮੈਂ ਫਿਰ ਫੋਨ ਕੀਤਾ ਜਦੋਂ ਏਜੰਟ ਨੂੰ, ਤੇ ਉਹਨੇ ਉਹ ਅੱਗੋਂ ਕਹਿੰਦਾ ਮੈਂ ਤੁਹਾਨੂੰ ਫੋਨ ਕਰਨ ਲੱਗਾ ਸੀ, ਭਾਈ ਤੇਰਾ ਵੀਜ਼ਾ ਤਿਆਰ ਹੈ, ਤੂੰ ਆਪਣੇ ਪੈਸੇ ਕਰ ਲਾ, ਤੇਰਾ ਇੱਕ ਤੇਰਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੈਨੂੰ ਤੇਰਾ ਪਾਸਪੋਰਟ ਮਿਲ ਜੂਗਾ, ਵੀਜ਼ਾ ਲੱਗ ਜੂਗਾ ਤੇਰਾ। ਉਹ ਮੈਨੂੰ ਮੈਂ ਸੋਚਿਆ ਕਿ ਜਾਣ ਕੇ ਕਰਦਾ, ਮੈਂ ਸ਼ਾਇਦ ਫੋਨ ਲਾ ਲਿਆ ਤੇ ਤਾਂ ਅੱਗੋਂ ਕਹਿੰਦਾ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਤੇ ਮੈਂ ਅਗਲੇ ਦਿਨ ਹੀ ਚਲ ਗਿਆ ਏਜੰਟ ਕੋਲੇ। ਜਦੋਂ ਗਿਆ ਤਾਂ ਕੁਦਰਤੀ ਖਾਲਸਾ ਜੀ ਐਸੀ ਮਹਾਰਾਜ ਦੀ ਕਿਰਪਾ ਵੀ ਮੇਰਾ ਵੀਜ਼ਾ ਆਇਆ ਹੋਇਆ ਸੀ। ਸੋ ਇਹ ਬਾਬਾ ਦੀਪ ਸਿੰਘ ਸਾਹਿਬ ਦੀ ਦਇਆ, ਮੇਰੇ ਮਿੱਤਰ ਨੇ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਦਾ ਦੱਸਿਆ, ਮੈਂ ਵੀ ਸ਼ਰਧਾ ਵਸ ਹੋ ਕੇ ਉਸ ਸਥਾਨ ਤੇ ਗਿਆ ਵੀ ਮੇਰਾ ਮਿੱਤਰ ਬਾਹਰ ਗਿਆ, ਮੈਂ ਵੀ ਜਾਵਾਂਗਾ। ਮਹਾਰਾਜ ਦੀ ਕਿਰਪਾ ਨਾਲ ਮੇਰਾ ਵੀ ਵੀਜ਼ਾ ਲੱਗ ਗਿਆ। ਹਜੇ ਸਵਾ ਮਹੀਨੇ ਤੋਂ ਥੋੜ੍ਹਾ ਜਿਹਾ ਵੱਧ, ਦੋ ਮਹੀਨੇ ਪੂਰੇ ਨਹੀਂ ਸੀ ਹੋਏ ਸੇਵਾ ਕਰਦਿਆਂ ਨੂੰ, ਤੇ ਮਹਾਰਾਜ ਦੀ ਕਿਰਪਾ ਨਾਲ ਜਦੋਂ ਮੇਰਾ ਵੀਜ਼ਾ ਆਇਆ, ਘਰਦਿਆਂ ਨੂੰ ਦੱਸਿਆ, ਬੜੀ ਖੁਸ਼ੀ ਹੋਈ। ਕਹਿੰਦਾ ਅਗਲੇ ਦਿਨ ਮੈਂ ਜਾ ਕੇ ਮਹਾਰਾਜ ਦੀ ਕਿਰਪਾ ਨਾਲ ਘੋੜਿਆਂ ਲਈ ਚਣੇ ਲਏ ਤੇ ਜੌਂ ਲਏ, ਫਿਰ ਜਾ ਕੇ ਉੱਥੇ ਸੇਵਾ ਬਾਬਾ ਨੋਧ ਸਿੰਘ ਸਾਹਿਬ ਦੇ ਅਸਥਾਨੇ ਤੇ ਦੇ ਕੇ ਆਇਆ। ਫਿਰ ਉੱਥੇ ਅਰਦਾਸ ਬੇਨਤੀ ਕਰਾਈ, ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ। ਇਹ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਬਾਹਰ ਜਾ ਕੇ ਮਹਾਰਾਜ ਜਦੋਂ ਮੈਂ ਕਮਾਈ ਕਰਾਂ, ਉਹਦੇ ਵਿੱਚੋਂ ਦਸਵੰਧ ਦੀ ਸੇਵਾ ਸਤਿਗੁਰੂ ਜੀ ਕੱਢਿਆ ਕਰੂੰਗਾ, ਮਹਾਰਾਜ ਆਪਣੇ ਪਰਿਵਾਰ ਨੂੰ ਭੇਜਿਆ ਕਰਾਂਗਾ, ਜਿੱਥੇ ਗਰੀਬ ਗੁਰਬੇ ਨੂੰ ਲੋੜ ਹੋਊਗੀ ਕਿਸੇ ਗੁਰਸਿੱਖ ਨੂੰ ਉਹਨੂੰ ਦਿਆ ਕਰਾਂਗਾ। ਇਹ ਅਰਦਾਸ ਕੀਤੀ। ਉਹ ਵੀਰ ਨੇ ਹੁਣ ਸੁਣਾਈ, ਕਹਿੰਦਾ ਮੈਨੂੰ ਇੱਥੇ ਬਾਹਰ ਆਏ ਨੂੰ ਕਾਫੀ ਸਮਾਂ ਹੋ ਗਿਆ ਤੇ ਪਰ ਮੈਂ ਇੱਥੇ ਇੱਕ ਦਿਨ ਵੀ ਤੰਗ ਨਹੀਂ ਹੋਇਆ।
ਮੈਨੂੰ ਇੱਕ ਦਿਨ ਦੀ ਤੰਗੀ ਵੀ ਨਹੀਂ ਆਈ, ਕਿਉਂਕਿ ਮੈਂ ਇੱਥੇ ਆ ਕੇ ਵੀ ਬਾਣੀ ਦਾ ਪੱਲਾ ਨਹੀਂ ਛੱਡਿਆ। ਜਿੱਦਣ ਮੈਂ ਆਉਣਾ ਸੀ ਉਸ ਦਿਨ ਮੈਂ ਪ੍ਰਣ ਕਰਕੇ ਆਇਆ ਸੀ ਬਾਬਾ ਦੀਪ ਸਿੰਘ ਸਾਹਿਬ ਨਾਲ ਕਿ ਨਿਤਨੇਮ ਕਰਦਾ ਰਹੂੰਗਾ ਤੇ ਤੁਸੀਂ ਮੇਰੀ ਰਾਖੀ ਕਰਨੀ। ਕਹਿੰਦਾ ਮੈਂ ਨਿਤਨੇਮ ਕਰਦਾ ਤੇ ਚੜ੍ਹਦੀ ਕਲਾ 'ਚ ਰਹਿਣਾ। ਕਹਿੰਦਾ ਜਿੱਦਣ ਮੈਂ ਨਿਤਨੇਮ ਨਾ ਕਰਾਂ, ਖੁੱਝ ਜਾਂ ਮਤਲਬ ਲੇਟ ਹੋ ਜਾਵਾਂ, ਕਹਿੰਦਾ ਉਸ ਦਿਨ ਹੀ ਮੇਰਾ ਸਰੀਰ ਦਰਦ ਦਰਦ ਕਰਨ ਲੱਗ ਪੈਂਦਾ। ਸੋ ਐਸੀ ਮਹਾਰਾਜ ਦੀ ਦਇਆ ਖਾਲਸਾ ਜੀ ਕਈ ਗੁਰਮੁਖਾਂ ਤੇ ਹੈ, ਜਿਹੜੇ ਮਹਾਰਾਜ ਨਾਲ ਵਾਅਦਾ ਕਰਕੇ ਫਿਰ ਵਾਅਦੇ ਨੂੰ ਪੁਗਾਉਂਦੇ ਨੇ, ਉਹਨਾਂ ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਦੀ ਨਜ਼ਰ ਰਹਿੰਦੀ ਹੈ। ਤੇ ਕਈ ਖਾਲਸਾ ਜੀ ਕਰਕੇ ਅਰਦਾਸਾਂ ਭੁੱਲ ਜਾਂਦੇ। ਕਈ ਕਹਿੰਦੇ ਸਾਡਾ ਕੰਮ ਚੱਲ ਪਿਆ ਜੀ, ਅਸੀਂ ਦਸਵੰਧ ਕੱਢਾਂਗੇ। ਖਾਲਸਾ ਜੀ ਕੰਮ ਚੱਲ ਪੈਂਦੇ, ਰਿੜ ਪੈਂਦੇ, ਗੁਰੂ ਮਹਾਰਾਜ ਦੀ ਖੁਸ਼ੀ ਹੋ ਜਾਂਦੀ, ਸਤਿਗੁਰੂ ਨੂੰ ਭੁੱਲ ਜਾਂਦੇ, ਦਸਵੰਧ ਕੱਢਣਾ ਭੁੱਲ ਜਾਂਦੇ। ਕਈ ਖਾਲਸਾ ਜੀ ਕਹਿੰਦੇ ਸਾਡਾ ਬਾਹਰ ਦਾ ਵੀਜ਼ਾ ਆ ਜੇ, ਅਸੀਂ ਆਹ ਸੇਵਾ ਕਰਾਂਗੇ, ਪਾਠ ਕਰਾਵਾਂਗੇ। ਖਾਲਸਾ ਜੀ ਪਾਠ ਬੜੀ ਦੂਰ ਦੀ, ਫੋਨ ਹੀ ਨਹੀਂ ਚੁੱਕਦੇ, ਫੋਨ ਹੀ ਨਹੀਂ ਕਰਦੇ, ਫੋਨ ਹੀ ਬੰਦ ਕਰ ਲੈਂਦੇ। ਇੱਦਾਂ ਦੇ ਲੋਕ ਵੀ ਖਾਲਸਾ ਜੀ ਸੰਸਾਰ ਵਿੱਚ ਕਿਰਤ ਘਣ, ਜਿਹੜੇ ਮਹਾਰਾਜ ਨਾਲ ਚਲਾਕੀਆਂ ਕਰਦੇ। ਖਾਲਸਾ ਜੀ ਚਲਾਕੀ ਬੰਦੇ ਨਾਲ ਚੱਲ ਸਕਦੀ ਆ, ਸ਼ਹੀਦਾਂ ਸਿੰਘਾਂ ਨਾਲ ਚਲਾਕੀ ਨਹੀਂ ਚੱਲਦੀ, ਕਿਉਂਕਿ ਜਦੋਂ ਸਿੱਟਣ ਤੇ ਆਉਂਦੇ ਤੇ ਐਦਾਂ ਸਿੱਟਦੇ ਬੰਦੇ ਕੋਲ ਉੱਠ ਨਹੀਂ ਹੁੰਦਾ। ਸੋ ਕਦੇ ਵੀ ਮਹਾਰਾਜ ਦੇ ਦਰੋਂ ਭੱਜੋ ਨਾ, ਜੇ ਸੇ ਅਰਦਾਸ ਕੀਤੀ ਹੈ ਤੇ ਭਾਈ ਉਹ ਅਰਦਾਸ ਨੂੰ ਨਿਭਾਓ। ਹਾਂ, ਉਹ ਵੱਖਰੀ ਗੱਲ ਹੈ ਕਿ ਕਿਤੇ ਦਿਮਾਗ ਵਿੱਚੋਂ ਨਿਕਲ ਜਾਵੇ, ਚੇਤਾ ਭੁੱਲ ਜਾਵੇ, ਪਰ ਜਾਣ ਕੇ ਕਦੇ ਵੀ ਇਹਨਾਂ ਸਥਾਨਾਂ ਤੇ ਖਾਲਸਾ ਜੀ ਸੁੱਖ ਕੇ ਬਾਅਦ ਪੂਰੀ ਨਾ ਕਰਨੀ, ਇਹ ਗਲਤੀ ਨਾ ਕਦੇ ਕਰਿਓ। ਮਹਾਰਾਜ ਕਿਰਪਾ ਕਰਨ, ਸ਼ਹੀਦਾਂ ਸਿੰਘਾਂ ਦੇ ਦਰ ਤੇ ਭਾਈ ਪ੍ਰੇਮਾ ਭਗਤੀ ਨਾਲ ਜਾਓ। ਗੁਰੂ ਨਾਨਕ ਦੇ ਘਰ ਵਿੱਚ ਪ੍ਰੇਮਾ ਭਗਤੀ ਕਰਨ ਵਾਲੇ ਨੂੰ ਵੱਡੀ ਥਾਂ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਜੀਆਂ ਦੀ ਚਰਨ ਸ਼ਰਨ ਵਿੱਚ ਖਾਲਸਾ ਜੀ, ਜੇ ਤਿੰਨਾਂ ਲੋਕਾਂ ਦਾ ਮਾਲਕ ਹੈ, ਉਹਦੇ ਅੱਗੇ ਕੀਤੀ ਅਰਦਾਸ ਨੂੰ ਆਪਾਂ ਪੂਰਿਆਂ ਨਾ ਕੀਤਾ, ਬਾਅਦ ਵਿੱਚ ਜਦੋਂ ਕਾਰਜ ਹੋ ਗਿਆ, ਫਿਰ ਸਾਡੇ ਵਰਗਾ ਮਾੜਾ ਬੰਦਾ ਹੋਰ ਕੌਣ ਹੋ ਸਕਦਾ। ਸੋ ਮਹਾਰਾਜ ਦਇਆ ਕਰਨ, ਸਾਨੂੰ ਮੱਤ ਆਵੇ। ਸੋ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਜਿਨ੍ਹਾਂ ਜਿਨ੍ਹਾਂ ਨੇ ਸੇਵਾ ਭੇਜੀ ਸੀ ਗਰੀਬ ਬੱਚਿਆਂ ਦੇ ਵਿਆਹ ਵਾਸਤੇ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਧੰਨ ਕਲਗੀਧਰ ਸੁਆਮੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਮਾਤਾ ਜੀ ਮਾਤਾ ਸਾਹਿਬ ਦੇਵਾਂ ਕੌਰ ਜੀ, ਉਹਨਾਂ ਨੂੰ ਭਾਈ ਚੜ੍ਹਦੀ ਕਲਾ ਵਿੱਚ ਰੱਖਣ, ਸ਼ਹੀਦਾਂ ਸਿੰਘਾਂ ਦੀ ਉਹਨਾਂ ਤੇ ਕਿਰਪਾ ਰਵੇ, ਮਹਾਰਾਜ ਉਹਨਾਂ ਦੇ ਕੰਮਕਾਜ ਤਰੱਕੀਆਂ ਕਰਨ, ਸਤਿਗੁਰੂ ਦਇਆ ਕਰਨ, ਕਿਉਂਕਿ ਖਾਲਸਾ ਜੀ ਸੇਵਾ ਭੇਜਣੀ ਵੱਡੇ ਜਿਗਰੇ ਦੀ ਗੱਲ ਹੈ। ਬਿਨਾਂ ਜਿਗਰੇ ਤੋਂ ਸੇਵਾ ਨਹੀਂ ਕੀਤੀ ਜਾ ਸਕਦੀ, ਕਿਸੇ ਪ੍ਰਕਾਰ ਵੀ ਹੋਵੇ। ਮਹਾਰਾਜ ਕਹਿੰਦੇ ਵਿੱਚ ਦੁਨੀਆ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਜਿਹੜਾ ਕੋਈ ਸੇਵਾ ਕਰਕੇ ਖਾਲਸਾ ਜੀ, ਚਾਹੇ ਕੋਈ ਮਨ ਕਰਕੇ ਕਰੇ ਜਾਂ ਕੋਈ ਤਨ ਕਰਕੇ ਕਰੇ ਤੇ ਜਾਂ ਕੋਈ ਖਾਲਸਾ ਜੀ ਧਨ ਕਰ ਕਰ ਕਰਕੇ ਕਰੇ, ਇਹ ਤਿੰਨ ਤਰ੍ਹਾਂ ਦੀ ਸੇਵਾ ਹੈ। ਇਹ ਸੇਵਾ ਜਿਹੜੀ ਥਾਂ ਪੈਂਦੀ, ਜਿਹੜਾ ਧਨ ਕਰਕੇ ਕਰਦਾ ਹੈ ਖਾਲਸਾ ਜੀ ਉਹਦੇ ਹੀ ਵਧੇਰੇ ਫਲਦਾ, ਜਿਹੜਾ ਮਨ ਕਰਕੇ ਕਰਦਾ ਉਹਦਾ ਖਾਲਸਾ ਜੀ ਮਨ ਨਿਰਮਲ ਹੁੰਦਾ, ਤੇ ਜਿਹੜਾ ਤਨ ਕਰਕੇ ਕਰਦਾ ਉਹਦਾ ਖਾਲਸਾ ਜੀ ਤਨ ਜਿਹੜਾ ਅਰੋਗ ਹੁੰਦਾ। ਇਹ ਹਰ ਪ੍ਰਕਾਰ ਦੀ ਸੇਵਾ ਮਹਾਰਾਜ ਦੇ ਘਰ ਪ੍ਰਵਾਨ ਹੈ। ਪਰ ਮੈਂ ਅੱਗੇ ਵੀ ਪਹਿਲਾਂ ਬੇਨਤੀ ਕੀਤੀ ਵੀ ਲਾੜੇ ਤੋਂ ਬਿਨਾਂ ਜੰਜ ਕਾਹਦੀ, ਭਾਵ ਨਾਮ ਤੋਂ ਬਿਨਾਂ ਕੀਤੇ ਹੋਏ ਕੰਮ ਜਿਹੜੇ ਨੇ ਖਾਲਸਾ ਜੀ, ਕੀਤੀਆਂ ਹੋਈਆਂ ਜਿਹੜੀਆਂ ਸੇਵਾਵਾਂ ਨੇ ਸਭ ਕੁਝ, ਉਹ ਫਿਰ ਥਾਂ ਪੈਂਦੀਆਂ, ਫਿਰ ਸੋਭਦੀਆਂ ਜੇ ਵਾਹਿਗੁਰੂ ਦਾ ਨਾਮ ਜਪੀਏ, ਵਾਹਿਗੁਰੂ ਵਾਹਿਗੁਰੂ ਜਪਦੇ ਰਹੀਏ, ਧਿਆਉਂਦੇ ਰਹੀਏ ਵਾਹਿਗੁਰੂ ਅਕਾਲ ਪੁਰਖ ਨੂੰ, ਖਾਲਸਾ ਜੀ ਆਪਣੇ ਆਪ ਰਾਹ ਬਣੀ ਜਾਂਦਾ।
ਅੰਨ੍ਹਾ ਬੰਦਾ ਖਾਲਸਾ ਜੀ ਪਰਮੇਸ਼ਰ ਤੇ ਭਰੋਸਾ ਰੱਖ ਕੇ ਤੁਰਿਆ ਜਾਂਦਾ। ਮੰਨ ਲਓ ਇੱਕ ਅੰਨ੍ਹਾ ਬੰਦਾ, ਉਹਦੇ ਹੱਥ ਵਿੱਚ ਡੰਡਾ ਹੈ ਤੇ ਖਾਲਸਾ ਜੀ ਉਹ ਡੰਡਾ ਹੀ ਉਹਦਾ ਰੱਬ ਹੈ। ਕਿਉਂ? ਕਿਉਂਕਿ ਉਹ ਡੰਡਾ ਹੀ ਉਹਨੂੰ ਦੱਸਦਾ ਕਿੱਥੇ ਟੋਆ ਹੈ, ਕਿੱਥੇ ਖੱਡ ਹੈ, ਕਿੱਥੇ ਸਹੀ ਹੈ, ਕਿੱਥੇ ਥਾਂ ਪੱਧਰਾ ਹੈ, ਕਿੱਥੇ ਉੱਚਾ ਨੀਵਾਂ। ਉਹਦੇ ਵਾਸਤੇ ਉਹ ਡੰਡਾ ਹੀ ਉਹਦਾ ਰੱਬ ਹੈ। ਤੇ ਖਾਲਸਾ ਜੀ ਅਸੀਂ ਤੇ ਅੱਖਾਂ ਵਾਲੇ ਹਾਂ, ਸਾਡੇ ਵਾਸਤੇ ਵਾਹਿਗੁਰੂ ਦਾ ਨਾਂ ਰੱਬ ਹੋਣਾ ਚਾਹੀਦਾ ਹੈ, ਕਿਉਂਕਿ ਤੁਹਾਨੂੰ ਨਾਮ ਦੱਸੇਗਾ ਕਿੱਥੇ ਖੱਡਾ ਹੈ, ਕਿੱਥੇ ਪੱਧਰਾ ਹੈ, ਕਿੱਥੇ ਜਾਣਾ ਹੈ, ਕਿੱਥੇ ਨਹੀਂ ਜਾਣਾ। ਕਿਉਂਕਿ ਨਾਮ ਤੋਂ ਬਿਨਾਂ ਖਾਲਸਾ ਜੀ ਕੋਈ ਬਾਂਹ ਫੜਨ ਵਾਲਾ ਨਹੀਂ, ਕੋਈ ਸਹਾਈ ਹੋਣ ਵਾਲਾ ਨਹੀਂ। ਨਾਮ ਜਪੀਏ, ਗੁਰ ਮੰਤਰ ਮਹਾਰਾਜ ਦਾ ਜਿਹੜਾ ਧਿਆਈਏ, ਮੂਲ ਮੰਤਰ ਜਪੀਏ, ਜਪਜੀ ਸਾਹਿਬ ਦੇ ਜਾਪ ਕਰੀਏ, ਮਹਾਰਾਜ ਦੀ ਬਾਣੀ ਨੂੰ ਜਪਦੇ ਰਹੀਏ, ਜਿਹਦੇ ਨਾਲ ਖਾਲਸਾ ਜੀ ਸੁੱਖ ਹੀ ਸੁੱਖ ਪ੍ਰਾਪਤ। ਦੁੱਖਾਂ ਦੀ ਘੜੀ ਵਿੱਚ ਵੀ ਮਹਾਰਾਜ ਦਾ ਨਾਮ ਸੁੱਖ ਦੇ ਦਿੰਦਾ। ਚੜ੍ਹਦੀ ਕਲਾ ਵਾਲੀ ਖਾਲਸਾ ਜੀ ਅਵਸਥਾ ਬਣ ਜਾਂਦੀ ਹੈ। ਮਹਾਰਾਜ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।